ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। ਪੰਦਰਾਂ ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ ਤੇਰਾਂ ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ।
ਬਾਈਟ ਚੱਲ ਰਹੀ ਯਾਰ, ਰੁਕ ਜਾ।
ਉਸ ਟਾਈਮ ਉਹਨੇ ਹੱਥਾਂ 'ਚ ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਅਜੇ ਅਜੇ ਜੀ ਅਜੇ ਜੀ ਅਜੇ ਜੀ ਗੱਲ
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ ਧਨੋਆ ਸਾਹਿਬ ਇੱਕ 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 ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ ਕੀਤੇ ਗਿਆ?
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
ਠੀਕ ਹੈ। ਅਜੇ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬ- ਕਾਫੀ ਲੰਬੀ ਲੜਾਈ ਹੈ, ਕਿਸ ਤਰ੍ਹਾਂ ਵੇਖਦੇ ਹੋ, ਸੈਟੀਸਫਾਈ ਥੋੜਾ ਜਿਹਾ?
ਥੋੜਾ ਪਿੱਛੋਂ, ਥੋੜਾ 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 ਉਧਰ, ਥੋੜਾ ਥੋੜਾ ਜਿਹਾ ਸਾਹ ਲੈਣ ਦਿਓ, ਥੋੜਾ ਸਾਹ ਲੈਣ ਦਿਓ।
ਦੇਖੋ ਜੀ, ਤੁਹਾਡੇ ਸਾਰੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਧਨੋਆ ਸਾਹਿਬ ਨੇ ਦੇਤਾ ਜੀ। ਹੁਣ ਇਹ ਵਕੀਲ ਹੈ, ਇਹਨਾਂ ਨੂੰ ਲੀਗਲ ਸਾਰਾ ਕੁਝ ਪਤਾ ਹੈ, ਇਹਨਾਂ ਨੇ ਜਵਾਬ ਦਿੱਤਾ। ਬਖਸ਼ੋ ਜੀ ਬਸ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਸ- ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰ ਲਈਏ ਦੋ ਹਜ਼ਾਰ ਪੱਚੀ?
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ, ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜਿਵੇਂ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਇਟਸ ਮੈਂ ਇਹ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ,
ਇਹ ਧਨੋਆ ਸਾਹਿਬ ਨੂੰ, ਠੀਕ ਹੈ ਜੀ, ਚਲੋ।
ਤੇ ਠੀਕ ਹੈ, ਬਿਲਕੁਲ। ਅ, ਜਿਹੜੇ ਐਡਵੋਕੇਟ ਨੇ ਧਨੋਆ ਸਾਹਿਬ, ਉਹ ਵੀ ਤੇ ਅਜੇ ਮਿੱਡੂਖੇੜਾ ਵੀ ਸਾਡੇ ਨਾਲ ਨੇ।
ਤਾਂ ਧਨੋਆ ਸਾਹਿਬ
ਅ, ਧਨੋਆ ਸਾਹਿਬ, ਕਿਸ ਤਰ੍ਹਾਂ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ? ਦੋ ਮਿੰਟ, ਦੋ ਮਿੰਟ ਹੋ ਗਿਆ।
ਇਸ ਤਰ੍ਹਾਂ ਹੈ,
ਹਾਂਜੀ,
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ ਨਾਮ ਸੀਗੇ?
ਹਾਂਜੀ ਹਾਂਜੀ ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ।
ਹੂੰ
ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ ਵੀ ਅਪੋਜ਼ ਕਰਾਂਗੇ।
ਠੀਕ ਹੈ, ਤੇ ਬਿਲਕੁਲ ਅ, ਵੀ
ਠੀਕ ਹੈ, ਤਾਂ ਬਿਲਕੁਲ ਇੱਥੇ।
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। ਪੰਦਰਾਂ ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ ਤੇਰਾਂ ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ।
ਬਾਈਟ ਚੱਲ ਰਹੀ ਯਾਰ, ਰੁਕ ਜਾ।
ਉਸ ਟਾਈਮ ਉਹਨੇ ਹੱਥਾਂ 'ਚ ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਅਜੇ ਅਜੇ ਜੀ ਅਜੇ ਜੀ ਅਜੇ ਜੀ ਗੱਲ
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ ਧਨੋਆ ਸਾਹਿਬ ਇੱਕ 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 ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ ਕੀਤੇ ਗਿਆ?
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ। ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
ਠੀਕ ਹੈ। ਅਜੇ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਬ- ਕਾਫੀ ਲੰਬੀ ਲੜਾਈ ਹੈ, ਕਿਸ ਤਰ੍ਹਾਂ ਵੇਖਦੇ ਹੋ, ਸੈਟੀਸਫਾਈ ਥੋੜਾ ਜਿਹਾ?
ਥੋੜਾ ਪਿੱਛੋਂ, ਥੋੜਾ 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 ਉਧਰ, ਥੋੜਾ ਥੋੜਾ ਜਿਹਾ ਸਾਹ ਲੈਣ ਦਿਓ, ਥੋੜਾ ਸਾਹ ਲੈਣ ਦਿਓ।
ਦੇਖੋ ਜੀ, ਤੁਹਾਡੇ ਸਾਰੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਧਨੋਆ ਸਾਹਿਬ ਨੇ ਦੇਤਾ ਜੀ। ਹੁਣ ਇਹ ਵਕੀਲ ਹੈ, ਇਹਨਾਂ ਨੂੰ ਲੀਗਲ ਸਾਰਾ ਕੁਝ ਪਤਾ ਹੈ, ਇਹਨਾਂ ਨੇ ਜਵਾਬ ਦਿੱਤਾ। ਬਖਸ਼ੋ ਜੀ ਬਸ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਪੱਚੀ?
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜੇ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਇਟਸ ਮੈਂ ਇਹ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ,
ਇਹ ਧਨੋਆ ਸਾਹਿਬ ਨੂੰ, ਠੀਕ ਹੈ ਜੀ, ਚਲੋ।
ਤੇ ਠੀਕ ਹੈ, ਬਿਲਕੁਲ ਜਿਹੜੇ ਐਡਵੋਕੇਟ ਨੇ ਧਨੋਆ ਸਾਹਿਬ, ਉਹ ਵੀ ਤੇ ਅਜੇ ਮਿੱਡੂਖੇੜਾ ਵੀ ਸਾਡੇ ਨਾਲ ਨੇ। ਧਨੋਆ ਸਾਹਿਬ, ਕਿਸ ਤਰ੍ਹਾਂ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ? ਦੋ ਮਿੰਟ, ਦੋ ਮਿੰਟ ਹੋ ਗਿਆ।
ਇਸ ਤਰ੍ਹਾਂ ਹੈ,
ਹਾਂਜੀ,
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ ਨਾਮ ਸੀਗੇ?
ਹਾਂਜੀ ਹਾਂਜੀ ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਹੈ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ।
ਹੂੰ
ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ ਵੀ ਅਪੋਜ਼ ਕਰਾਂਗੇ।
ਠੀਕ ਹੈ, ਤੇ ਬਿਲਕੁਲ
ਠੀਕ ਹੈ, ਤਾਂ ਬਿਲਕੁਲ ਇੱਥੇ
ਇਹ ਤੱਥ ਰੱਖੇ ਗਏ ਸੀਗੇ ਕਿ it was not a normal murder, ਇਹ ਇੱਕ ਗਰੂਸਮ ਮਰਡਰ ਸੀਗਾ। ਪੰਦਰਾਂ ਬੁਲਟ ਸ਼ਾਟਸ ਉਹਦੀ ਬਾਡੀ 'ਚ ਇਹਨਾਂ ਨੇ ਮਾਰੇ ਸੀਗੇ, ਜੋ ਤੇਰਾਂ ਬੁਲਟ ਸ਼ਾਟ ਉਹਦੀ ਬਾਡੀ 'ਚੋਂ ਅਕ੍ਰੋਸ ਹੋ ਗਏ ਸੀਗੇ ਤੇ ਦੋ ਬਾਡੀ ਸੀਗੇ ਤੇ ਡੇ ਲਾਈਟ ਮਰਡਰ ਸੀਗਾ ਤੇ ਵਿਦਆਊਟ ਪ੍ਰੋਵੋਕੇਸ਼ਨ ਸੀਗਾ। ਉਸ ਟਾਈਮ ਉਹਨੇ ਹੱਥਾਂ 'ਚ ਉਹਨੇ ਕਿਸੇ ਨੂੰ ਕੁਝ ਨਹੀਂ ਕਿਹਾ। ਇਸ ਕਰਕੇ ਅਸੀਂ ਕਿਹਾ ਸੀ ਕਿ ਵਿਕਰਮਜੀਤ ਸਿੰਘ ਮਿੱਡੂਖੇੜਾ ਦੇ ਜਿਹੜੇ ਮਰਡਰ ਦੀ ਸਜ਼ਾ ਵੱਧ ਤੋਂ ਵੱਧ ਹੋਣੀ ਚਾਹੀਦੀ।
ਧਨੋਆ ਸਾਹਿਬ, ਇਹਦੇ ਧਨੋਆ ਸਾਹਿਬ ਧਨੋਆ ਸਾਹਿਬ ਇੱਕ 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 ਹੋਰ ਦੱਸੋ, ਇਹਦੇ ਵਿੱਚ ਜਿਹੜੇ ਹੋਰ ਆਰੋਪੀ ਫਰਾਰ ਹੈਗੇ, ਉਹਨਾਂ ਵਾਸਤੇ ਕੀ ਆਰਡਰ
ਠੀਕ, ਅਜੇ ਅਜੇ ਜੀ ਅਜੇ ਜੀ ਅਜੇ ਜੀ ਗੱਲ
ਉਹਨਾਂ ਬਾਰੇ ਆਨਰੇਬਲ ਕੋਰਟ ਨੇ ਆਰਡਰ ਕੀਤਾ ਕਿ ਬਾਕੀ ਜਜਮੈਂਟ ਆਉਂਦੀ ਹੈ, ਜਜਮੈਂਟ ਤੋਂ ਕਲੀਅਰ ਹੋ ਜਾਏਗਾ।
ਕੀਤੇ ਗਿਆ?
ਆਨਰੇਬਲ ਕੋਰਟ ਨੇ ਇਹ ਆਰਡਰ ਕੀਤਾ, ਡੀਜੀਪੀ ਸਾਹਿਬ ਨੂੰ ਡਾਇਰੈਕਸ਼ਨਸ ਕੀਤੀਆਂ ਨੇ ਕਿ ਉਹਨਾਂ ਦੇ ਲਈ ਜਿਹੜੀ ਇਨਵੈਸਟੀਗੇਸ਼ਨ ਆ ਜਾਂ ਉਹਨਾਂ ਨੂੰ ਬੁਲਾਉਣਾ, ਉਹ ਐਕਸਪੀਡਾਈਟ ਕੀਤਾ ਜਾਵੇ।
ਠੀਕ ਹੈ। ਅਜੇ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕਾਫੀ ਲੰਬੀ ਲੜਾਈ ਹੈ, ਕਿਸ ਤਰ੍ਹਾਂ ਵੇਖਦੇ ਹੋ, ਸੈਟੀਸਫਾਈ ਥੋੜਾ ਜਿਹਾ?
ਥੋੜਾ ਪਿੱਛੇ, ਥੋੜਾ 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 ਉਧਰ, ਥੋੜਾ ਥੋੜਾ ਜਿਹਾ ਸਾਹ ਲੈਣ ਦਿਓ, ਥੋੜਾ ਸਾਹ ਲੈਣ ਦਿਓ।
ਦੇਖੋ ਜੀ, ਤੁਹਾਡੇ ਸਾਰੇ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਧਨੋਆ ਸਾਹਿਬ ਨੇ ਦੇਤਾ ਜੀ। ਹੁਣ ਇਹ ਵਕੀਲ ਹੈ, ਇਹਨਾਂ ਨੂੰ ਲੀਗਲ ਸਾਰਾ ਕੁਝ ਪਤਾ ਹੈ, ਇਹਨਾਂ ਨੇ ਜਵਾਬ ਦਿੱਤਾ। ਬਖਸ਼ੋ ਜੀ ਬਸ।
ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਪੱਚੀ?
ਉਹ ਤਾਂ ਦੇਖੋ ਜੀ, ਉਹ ਤਾਂ ਮੇਰਾ ਫਰਜ਼ ਸੀ ਮੈਂ ਲੜਨਾ ਤੇ ਅਖੀਰ ਦੇ ਦਮ ਤਾਈਂ ਲੜੂੰਗਾ। ਜੇ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀਗਾ ਵੀ ਜਿੰਨਾ ਚਿਰ ਮੇਰੀ ਜਾਨ 'ਚ ਜਾਨ ਹੈ, ਮੇਰੇ ਸਾਹ ਸਾਹ, ਮੈਂ ਲੜੂੰਗਾ ਇਹਨਾਂ ਨੂੰ ਹੋਰ। ਇਟਸ ਮੈਂ ਇਹ ਸੋਚਦਾ ਹਜੇ ਤਾਂ ਫਸਟ ਸਟੈਪ ਹੈ ਜਸਟਿਸ ਦਾ, ਹਜੇ ਜਸਟਿਸ ਹੋਣ ਵਾਲਾ ਪਿਆ, ਹਜੇ ਹੋਇਆ ਨਹੀਂ ਚੱਜ ਨਾਲ।
ਠੀਕ ਹੈ,
ਇਹ ਧਨੋਆ ਸਾਹਿਬ ਨੂੰ, ਠੀਕ ਹੈ ਜੀ, ਚਲੋ।
ਤੇ ਠੀਕ ਹੈ, ਬਿਲਕੁਲ ਜਿਹੜੇ ਐਡਵੋਕੇਟ ਨੇ ਧਨੋਆ ਸਾਹਿਬ, ਉਹ ਵੀ ਤੇ ਅਜੇ ਮਿੱਡੂਖੇੜਾ ਵੀ ਸਾਡੇ ਨਾਲ ਨੇ। ਧਨੋਆ ਸਾਹਿਬ, ਕਿਸ ਤਰ੍ਹਾਂ, ਕਿਉਂਕਿ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਗੱਲਬਾਤ ਹੋਈ ਹੈ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ? ਦੋ ਮਿੰਟ, ਦੋ ਮਿੰਟ ਹੋ ਗਿਆ।
ਇਸ ਤਰ੍ਹਾਂ ਹੈ,
ਹਾਂਜੀ,
ਫੈਸਲਾ ਸੈਟੀਸਫੈਕਟਰੀ ਹੈ, ਲਾਈਫ ਇੰਪ੍ਰਿਜ਼ਨਮੈਂਟ ਸੁਣਾਈ ਗਈ ਹੈ ਫਾਰ their act, ਠੀਕ ਹੈ। ਤੋਂ ਬਾਕੀ ਜੋ ਤਿੰਨ ਅਕਿਊਜ਼ਡ ਨੇ, ਜੋ ਇਸ ਚ ਕਨਸਪੀਰੇਟਰਸ ਬਰੀ ਕੀਤੇ ਗਏ ਸੀਗੇ, ਉਹ ਜਜਮੈਂਟ ਆਉਣ ਤੋਂ ਬਾਅਦ ਦੇਖਿਆ ਜਾਏਗਾ ਕਿ ਉਹਨਾਂ ਨੂੰ ਆਪਣਾ ਉਹਨਾਂ ਲਈ ਅਪੀਲ ਦਾਇਰ ਕਰਨੀ ਹੈ ਤਾਂ ਉਹਨਾਂ ਦਾ ਕੀ।
ਕੀ ਹਾਈ ਕੋਰਟ ਦਾ ਮੂਵ ਕੀਤਾ ਜਾਵੇਗਾ ਧਨੋਆ ਸਾਹਿਬ, ਜਿਸ ਤਰੀਕੇ ਨਾਲ ਤਿੰਨ ਜਿਹੜੇ ਅਮਿਤ ਡਾਗਰ ਹੋ ਗਿਆ, ਕੌਸ਼ਲ ਚੌਧਰੀ ਹੋ ਗਿਆ, ਤਮਾਮ ਜਿਹੜੇ ਬਾਕੀ ਦੇ ਜਿਹੜੇ ਨਾਮ ਸੀਗੇ?
ਹਾਂਜੀ ਹਾਂਜੀ ਉਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ, ਉਹ ਵੀ ਹਾਈ ਕੋਰਟ ਆਪਣੀ ਜਿਹੜੀ ਆਨਰੇਬਲ ਹਾਈ ਕੋਰਟ ਦੇ ਵਿੱਚ ਆਪਣੀ ਅਪੀਲ ਦਾਇਰ ਕਰੇਗਾ, ਠੀਕ ਹੈ?
ਹੂੰ
ਤੇ ਪਲੱਸ ਜੇ ਇਹ ਅਪੀਲ ਦਾਇਰ ਕਰਨਗੇ ਤਾਂ ਉਹਨਾਂ ਨੂੰ ਅਸੀਂ ਵੀ will oppose.
ਠੀਕ ਹੈ, ਤੇ ਬਿਲਕੁਲ ਰਸ਼ਮੀ।
ਠੀਕ ਹੈ, ਤਾਂ ਬਿਲਕੁਲ ਇੱਥੇ।